ਬੀਜੇਪੀ ਦੀ ਸਰਕਾਰ, ਇਸ ਦੇ ਬਾਵਜੂਦ ਸਾਨੂੰ ਕੋਈ ਰੋਜ਼ਗਾਰ ਨਹੀਂ। ਪਿੰਡਾਂ ਦੇ ਵਿੱਚ ਕੈਂਪ ਲਾ ਰਹੀ ਹੈ ਬੀਜੇਪੀ ਕਿ ਅਸੀਂ ਤੁਹਾਨੂੰ 300 ਰੁਪਇਆ ਦਿੰਨੇ। ਫਿੱਟੇ ਮੂੰਹ ਤੁਹਾਡਾ। ਕਹਿੰਦੇ 6000 ਰੁਪਇਆ ਕਿਸਾਨ ਨੂੰ ਸਾਲ ਦਾ ਦਿੰਨੇ। ਬੱਕਰੀ ਹੈ ਨਾ ਬੱਕਰੀ, ਉਹ 6000 ਰੁਪਏ ਦਾ ਮਹੀਨੇ ਦਾ ਸਮਾਨ ਖਾ ਜਾਂਦੀ ਹੈ। ਤੁਸੀਂ ਪੰਜਾਬ ਦੇ ਕਿਸਾਨ ਨੂੰ ਸਾਲ ਦਾ 6000 ਰੁਪਇਆ ਕਿਸਾਨ ਨਿਧੀ ਯੋਜਨਾ ਦੇ ਤਹਿਤ ਦੇ ਕੇ, ਜਿਹੜਾ ਕਦੇ ਕੇਜਰੀਵਾਲ ਸਾਹਿਬ ਕਹਿੰਦੇ ਸੀ ਮੈਂ 50,000 ਕਰੋੜ ਰੁਪਇਆ ਰੇਤੇ ਚੋਂ ਤੇ ਬਜਟ ਚੋਂ ਲਿਆਂਗਾ ਤੇ ਆ ਸਾਰੇ ਜਿਹੜੇ ਵਾਅਦੇ ਮੈਂ ਪੂਰੇ ਕਰ ਦਿਆਂਗਾ। ਕਿੰਨੇ ਵਾਰੀ ਲੋਕਾਂ ਨੂੰ ਝੂਠ ਬੋਲੋਗੇ? ਮੇਰੀਆਂ ਮਾਵਾਂ ਨੂੰ ਬੇਵਕੂਫ ਬਣਾਇਆ ਕਿ 1000 ਰੁਪਇਆ। ਇਹ ਗੱਲ ਇਹ ਹੈ ਕਿ ਜਿਹੜੀ ਅਣਜਾਣ ਪੁਣੇ 'ਚ, ਮਜ਼ਾਕ ਮਜ਼ਾਕ 'ਚ ਪੰਜਾਬ ਦੇ ਲੋਕ ਬਿਨਾਂ ਸੋਚੇ ਸਮਝੇ ਤਾੜੀਆਂ ਵੀ ਮਾਰ ਦਿੰਦੇ ਐ, ਹੱਸ ਵੀ ਲੈਂਦੇ ਐ ਔਰ ਸਰਕਾਰਾਂ ਵੀ ਬਣਾ ਦਿੰਦੇ ਐ ਮਜ਼ਾਕ ਮਜ਼ਾਕ ਦੇ ਵਿੱਚ। 92 ਸੀਟਾਂ ਤੁਸੀਂ ਦੇ ਨਾਲ ਆਮ ਆਦਮੀ ਪਾਰਟੀ ਦਾ ਰਾਜ ਬਣਾਤਾ, ਲੇਕਿਨ ਉਹਨਾਂ ਨੂੰ ਕਦੇ ਪੰਜਾਬ ਦੇ ਵਿਅਕਤੀਆਂ ਨੇ ਸਵਾਲ ਨਹੀਂ ਪੁੱਛਿਆ ਕਿ ਜਿਹੜੇ ਕੰਮ ਤੁਸੀਂ ਕਹੇ ਸਨ, ਜੋ ਗੱਲਾਂ ਤੁਸੀਂ ਕੀਤੀਆਂ ਸੀ, ਅੱਜ ਪੰਜਾਬ ਦਾ ਬੇਹਾਲ ਕਿਉਂ ਹੋ ਗਿਆ? ਪੰਜਾਬ ਦੀ ਸਰਕਾਰ ਬਦਲਾਵ ਦੇ ਨਾਂ ਤੇ ਆਈ ਸੀ, ਨਾ ਕਿ ਭਗਵੰਤ ਸਿੰਘ ਮਾਨ ਹਰਾਂ ਦਾ ਚਿਹਰਾ ਵੇਖ ਕੇ ਆਈ ਸੀ, ਨਾ ਕਿ ਕੇਜਰੀਵਾਲ ਸਾਹਿਬ ਸੋਹਣੇ ਵੇਖ ਕੇ ਆਈ ਸੀ। ਉਹਨਾਂ ਦੇ ਮਨ ਦੇ ਵਿੱਚ ਇੱਕ ਸੁਪਨਾ ਸੀ, ਪੰਜਾਬ ਦੀਆਂ ਮਾਵਾਂ, ਭੈਣਾਂ, ਬਜ਼ੁਰਗਾਂ ਦੇ ਮਨ ਦੇ ਵਿੱਚ ਕਿ ਕਾਂਗਰਸ ਜਾਏਗੀ, ਅਕਾਲੀ ਦਲ ਜਾਏਗਾ, ਇੱਕ ਨਵਾਂ ਪੰਜਾਬ ਦਾ ਜਿਹੜਾ ਸੁਪਨਾ ਕੇਜਰੀਵਾਲ ਸਾਹਿਬ ਨੇ ਵਿਖਾਇਆ ਸੀ, ਸ਼ਾਇਦ ਪੰਜਾਬ ਇੱਕ ਨਵਾਂ ਬਣੇਗਾ, ਨਵੇਕਲਾ ਪੰਜਾਬ, ਜਿਸ ਪੰਜਾਬ 'ਚ ਨਸ਼ਾ ਨਹੀਂ ਹੋਏਗਾ, ਜਿਸ ਪੰਜਾਬ 'ਚ ਨੌਕਰੀਆਂ ਮਿਲਣਗੀਆਂ, ਜਿਸ ਪੰਜਾਬ ਦੇ ਵਿੱਚ ਕਤਲੇਆਮ ਨਹੀਂ ਹੋਏਗਾ, ਜਿਸ ਪੰਜਾਬ ਦੇ ਅੰਦਰ ਮਾਸਟਰਾਂ ਦੇ ਕੁੱਟ ਨਹੀਂ ਪਏਗੀ, ਜਿਸ ਪੰਜਾਬ ਦੇ ਅੰਦਰ ਕਿਸਾਨੀ ਆਤਮ ਹੱਤਿਆ ਨਹੀਂ ਕਰੇਗੀ ਔਰ ਕਿਸਾਨ ਖੁਸ਼ਹਾਲ ਹੋਏਗਾ। ਇਹ ਕਲਪਨਾਵਾਂ ਕੀਤੀਆਂ ਸਨ ਪੰਜਾਬ ਦੀਆਂ ਮਾਵਾਂ ਤੇ ਬਜ਼ੁਰਗਾਂ ਨੇ। ਅੱਜ ਉਹਨਾਂ ਸਾਰੀਆਂ ਜਿਹੜੇ ਪੰਜਾਬ ਦੇ ਲੋਕਾਂ ਦੇ ਸੁਪਨੇ ਸਨ ਝਾੜੂ ਸਰਕਾਰ ਨੂੰ ਲੈ ਕੇ, ਉਹਨਾਂ ਤੇ ਪਾਣੀ ਫੇਰ ਦਿੱਤਾ ਗਿਆ ਹੈ। 4.5 ਲੱਖ ਕਰੋੜ ਦਾ ਕਰਜ਼ਾ ਹੋ ਗਿਆ, ਨੌਕਰੀ ਨਹੀਂ ਮਿਲੇਗੀ, ਕਿਉਂਕਿ ਨੌਕਰੀ ਦੇਣ ਵਾਸਤੇ ਪੰਜਾਬ ਦੇ ਖਜ਼ਾਨੇ 'ਚ ਪੈਸਾ ਚਾਹੀਦਾ ਹੈ। ਤੁਸੀਂ ਆਪਦੇ ਖੇਤ ਵਾਸਤੇ ਦੋ ਕਾਮੇ ਰੱਖਦੇ ਹੋ, ਜੇ ਪੈਸੇ ਵਾਧੂ ਹੋਣ ਤਾਂ ਤਿੰਨ ਕਾਮੇ ਰੱਖ ਲੈਂਦੇ ਹੋ ਕਿ ਮੈਨੂੰ ਤੰਗ ਨਾ ਹੋਣਾ ਪਵੇ, ਤੇ ਜੇ ਪੈਸੇ ਹੈ ਨਹੀਂ ਤਾਂ ਫਿਰ ਕਾਮਾ ਨਹੀਂ ਰੱਖਦੇ, ਕਹੀ ਤੇ ਪਾਣੀ ਆਪ ਹੀ ਵੱਢ ਕੇ ਆਉਣਾ ਪੈਂਦਾ ਹੈ। ਅੱਜ ਪੰਜਾਬ ਦੇ ਕੋਲੇ ਪੈਸਾ ਨਹੀਂ ਹੈ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦੇਣ ਵਾਸਤੇ। ਹੁਣ ਕੈਨੇਡਾ ਦੇ ਵਿੱਚ ਵੀ ਕੰਮ ਨਹੀਂ ਮਿਲ ਰਿਹਾ, ਕਿੱਧਰ ਜਾਏਗਾ ਪੰਜਾਬ ਦਾ ਨੌਜਵਾਨ?
ਕਿਵੇਂ ਨਸ਼ਾ ਬੰਦ ਹੋਏਗਾ? ਮੇਰੀਆਂ ਮਾਵਾਂ ਨੇ ਆਪਦੇ ਬੱਚਿਆਂ ਨੂੰ ਪੜ੍ਹਾ ਪੜ੍ਹਾ ਕੇ, ਬੀਏ ਐਮਏ ਕਰਾ ਕੇ ਅੱਜ ਉਹ ਸੜਕਾਂ ਤੇ ਯੱਬਦੇ ਫਿਰਦੇ ਆ, ਉਹਨਾਂ ਨੂੰ ਕੋਈ ਨੌਕਰੀ ਦੇਣ ਲਈ ਤਿਆਰ ਨਹੀਂ। ਨਾ ਉਹਨਾਂ ਤੋਂ ਦਿਹਾੜੀ ਹੁੰਦੀ ਹੈ, ਨੌਕਰੀ ਮਿਲਦੀ ਨਹੀਂ। ਇਸ ਕਰਕੇ ਉਹ ਨਸ਼ੇ ਦਾ ਸੇਵਨ ਕਰਦੇ ਕਰਦੇ ਪੰਜਾਬ ਦੇ ਅੰਦਰ ਨਸ਼ਾ ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ। ਐਵੇਂ ਕੋਈ ਕਸਮਾਂ ਖਾ ਗਿਆ, ਕੋਈ ਗੁਟਕਾ ਸਾਹਿਬ ਫੜ ਗਿਆ, ਕੋਈ ਕਿਸੇ ਨੇ ਕਿਹਾ ਮੈਂ ਮਹੀਨੇ ਦੇ ਵਿੱਚ ਖਤਮ ਕਰ ਦਿਆਂਗਾ, ਅੰਮ੍ਰਿਤਸਰ ਗੁਰਦੁਆਰੇ 'ਚ ਭਗਵੰਤ ਮਾਨ ਸਿੰਘ ਅਰਦਾਸ ਕਰਾ ਗਿਆ। ਐਦਾਂ ਨਸ਼ਾ ਨਹੀਂ ਖਤਮ ਹੋਏਗਾ ਮਾਨ ਸਾਹਿਬ। ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦੇਣੀਆਂ ਪੈਣਗੀਆਂ ਤੇ ਕੋਈ ਆਲਟਰਨੇਟਿਵ ਪੰਜਾਬ ਦੇ ਬਾਰੇ ਸੋਚਣਾ ਪਏਗਾ। ਅੱਜ ਸਕੂਲ ਖਾਲੀ ਹੋਏ ਪਏ ਹੈ, ਹਸਪਤਾਲ ਖਾਲੀ ਹੋਏ ਪਏ ਹੈ, ਪੰਚਾਇਤ ਘਰ ਖਾਲੀ ਹੋਏ ਪਏ ਹੈ, ਪੁਲਿਸ ਦੇ ਥਾਣਿਆਂ ਦੇ ਵਿੱਚ ਬੰਦੇ ਨਹੀਂ ਹੈ। ਹਰ ਥਾਂ ਤੇ ਨੌਕਰੀ ਦੀ ਜ਼ਰੂਰਤ ਹੈ, ਲੇਕਿਨ ਇਸ ਕਰਕੇ ਨੌਕਰੀ ਨਹੀਂ ਮਿਲ ਰਹੀ ਕਿਉਂਕਿ ਖਜ਼ਾਨੇ ਦੇ ਵਿੱਚ ਉਹਨੂੰ 50,000 ਰੁਪਇਆ ਮਹੀਨੇ ਦਾ ਦੇਣ ਦਾ ਇੰਤਜ਼ਾਮ ਨਹੀਂ ਹੈ। ਇਹ ਇੰਤਜ਼ਾਮ ਕਰਨਾ ਪਏਗਾ। ਜਿਹੜਾ ਕਦੇ ਕੇਜਰੀਵਾਲ ਸਾਹਿਬ ਕਹਿੰਦੇ ਸੀ ਮੈਂ 50,000 ਕਰੋੜ ਰੁਪਇਆ ਰੇਤੇ ਚੋਂ ਤੇ ਬਜਟ ਚੋਂ ਲਿਆਂਗਾ ਤੇ ਆ ਸਾਰੇ ਜਿਹੜੇ ਵਾਅਦੇ ਮੈਂ ਪੂਰੇ ਕਰ ਦਿਆਂਗਾ। ਕਿੰਨੇ ਵਾਰੀ ਲੋਕਾਂ ਨੂੰ ਝੂਠ ਬੋਲੋਗੇ? ਮੇਰੀਆਂ ਮਾਵਾਂ ਨੂੰ ਬੇਵਕੂਫ ਬਣਾਇਆ ਕਿ 1000 ਰੁਪਇਆ ਦੇਾਂਗੇ, ਮੇਰੀਆਂ ਭੈਣਾਂ ਨੂੰ, ਬਜ਼ੁਰਗਾਂ ਨੂੰ ਬੇਵਕੂਫ ਬਣਾਇਆ ਕਿ 2500 ਰੁਪਇਆ ਦੇਾਂਗੇ। ਅੱਜ ਉਹ ਤਾਂ ਕੀ ਦੇਣਾ ਸੀ, ਜਿਹੜੀਆਂ ਪੁਰਾਣੀਆਂ ਸਕੀਮਾਂ ਕਾਂਗਰਸ ਪਾਰਟੀ ਦੇ ਰਾਜ ਵਿੱਚ ਚੱਲਦੀਆਂ ਸੀ ਉਹ ਵੀ ਬੰਦ ਕਰ ਦਿੱਤੀਆਂ ਗਈਆਂ। ਤੇ ਸਭ ਤੋਂ ਵੱਡੀ ਗੱਲ, ਅੱਜ ਪੰਜਾਬ ਦੇ ਵਿੱਚ ਮਗਰਲੇ 3.5 ਸਾਲਾਂ 'ਚ ਇੱਕ ਵੀ ਕਾਰਖਾਨਾ ਨਹੀਂ ਮਿਲਿਆ ਲੱਗਿਆ। ਸਰਕਾਰੀ ਨੌਕਰੀ ਤਾਂ ਮਿਲਣੀ ਕੀ ਹੈ, ਪ੍ਰਾਈਵੇਟ ਨੌਕਰੀ ਨਹੀਂ ਮਿਲ ਰਹੀ ਹੈ, ਪ੍ਰਾਈਵੇਟ ਨੌਕਰੀ ਨਹੀਂ ਮਿਲ ਰਹੀ। ਕਿਉਂ? ਪ੍ਰਾਈਵੇਟ ਜਿਹੜਾ ਬੰਦੇ ਨੇ 10 ਕਰੋੜ ਰੁਪਇਆ ਲਾਉਣਾ ਹੈ, ਉਹ ਡਰ ਰਿਹਾ ਕਿ ਮੈਨੂੰ ਰਾਤ ਨੂੰ ਕੋਈ ਗੋਲੀ ਮਾਰ ਕੇ ਚਲਾ ਨਾ ਜਾਵੇ, ਕੋਈ ਗੈਂਗਸਟਰ ਮੇਰੇ ਤੋਂ ਫਿਰੌਤੀ ਨਾ ਮੰਗ ਲੇ। ਡਰਦੇ ਡਰਦੇ ਸ਼ਹਿਰਾਂ ਦੇ ਲੋਕ, ਵਪਾਰੀ ਇਹਨਾਂ ਗੈਂਗਸਟਰਾਂ ਨੂੰ ਪੈਸੇ ਦੇ ਰਹੇ ਨੇ। ਕੋਈ ਬੰਦਾ ਨਵਾਂ ਕਾਰੋਬਾਰ ਕਰਨ ਲਈ ਪੰਜਾਬ ਦੇ ਵਿੱਚ ਤਿਆਰ ਨਹੀਂ ਹੈ। ਮਹਾਰਾਸ਼ਟਰ ਦਾ, ਯੂਪੀ ਦਾ ਮੁੱਖ ਮੰਤਰੀ ਲੁਧਿਆਣੇ ਆਇਆ, ਮੈਂ ਲੁਧਿਆਣੇ ਦਾ ਐਮਪੀ ਹਾਂ। ਮੱਧ ਪ੍ਰਦੇਸ਼ ਦਾ ਮੁੱਖ ਮੰਤਰੀ ਲੁਧਿਆਣੇ ਆਇਆ ਤੇ 15,000 ਕਰੋੜ ਰੁਪਏ ਦੀ ਇਨਵੈਸਟਮੈਂਟ ਲੈ ਗਿਆ ਕਿ ਮੱਧ ਪ੍ਰਦੇਸ਼ ਦੇ ਵਿੱਚ ਕਾਰਖਾਨੇ ਲਾਉਣਗੇ। ਲੇਕਿਨ ਪੰਜਾਬ ਦਾ ਲੁਧਿਆਣੇ ਵਾਲਾ ਬੰਦਾ ਲੁਧਿਆਣੇ 'ਚ ਵਪਾਰ ਕਰਨ ਲਈ ਤਿਆਰ ਨਹੀਂ ਹੈ, ਕਿਉਂਕਿ ਡਰ ਵਪਾਰੀਆਂ ਦੇ ਮਨ ਵਿੱਚ ਬੈਠ ਗਿਆ। ਇਹਦੇ ਨਾਲ ਕੀ ਹੋਏਗਾ? ਪੰਜਾਬ ਦੀ ਆਰਥਿਕ ਸੰਕਟ ਆਏਗਾ ਤੇ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਨਹੀਂ ਦੇਗੀ। ਤੇ ਜਦੋਂ ਗਰੀਬ ਤੇ ਅਮੀਰ ਦਾ ਅੰਤਰ ਵੱਧ ਜਾਏਗਾ ਤੇ ਫਿਰ ਪੰਜਾਬ ਦੇ ਵਿੱਚ ਸਾਡੀ ਲੜਾਈ ਹੋ ਜਾਏਗੀ, ਲੋਕ ਵੱਢਾ ਟੁੱਕੀ ਚੋਰੀਆਂ ਕਰਨ ਲੱਗ ਪੈਣਗੇ। ਇਹ ਪੰਜਾਬ ਦੇ ਵਾਸਤੇ ਚਿੰਤਾ ਦਾ ਵਿਸ਼ਾ ਹੈ ਮੇਰੇ ਸਤਿਕਾਰਯੋਗ ਭਰਾਓ।
ਔਰ ਕੇਂਦਰ ਦੀ ਸਰਕਾਰ, 11 ਸਾਲ ਹੋ ਗਏ ਅੱਜ ਬੀਜੇਪੀ ਦੀ ਸਰਕਾਰ ਨੂੰ, 11 ਸਾਲ ਪੰਜਾਬ ਦੇ ਵਾਸਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਵੀ ਪ੍ਰੋਜੈਕਟ ਨਹੀਂ ਦਿੱਤਾ। ਦੱਸੋ, ਹੁਸ਼ਿਆਰਪੁਰ ਚੋਂ ਤੁਸੀਂ ਬੀਜੇਪੀ ਦੇ ਕਈ ਕੇਂਦਰੀ ਮੰਤਰੀ ਬਣਾਏ, ਲੇਕਿਨ ਮੈਨੂੰ ਦੱਸੋ, ਪੰਜਾਬ ਦੇ ਲੋਕਾਂ ਵਾਸਤੇ ਇੱਕ ਕਾਰਖਾਨਾ 11 ਸਾਲ ਹੋ ਗਏ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਨਹੀਂ ਦਿੱਤਾ। ਹੱਥ ਖੜਾ ਕਰਕੇ ਦਿਓ, ਆ 5000 ਬੰਦਾ ਬੈਠਾ ਹੈ, ਕਿ ਤੁਹਾਡੇ ਰਿਸ਼ਤੇਦਾਰ ਨੂੰ, ਤੁਹਾਡੇ ਭਾਈ ਨੂੰ, ਭੈਣ ਨੂੰ, ਕਿਸੇ ਨੂੰ ਬੀਜੇਪੀ ਨੇ ਨੌਕਰੀ ਦਿੱਤੀ ਹੋਵੇ? ਦੇਸ਼ ਦਾ ਪ੍ਰਧਾਨ ਮੰਤਰੀ, ਬੀਜੇਪੀ ਦੀ ਸਰਕਾਰ, ਇਸ ਦੇ ਬਾਵਜੂਦ ਸਾਨੂੰ ਕੋਈ ਰੋਜ਼ਗਾਰ ਨਹੀਂ। ਪਿੰਡਾਂ ਦੇ ਵਿੱਚ ਕੈਂਪ ਲਾ ਰਹੀ ਹੈ ਬੀਜੇਪੀ ਕਿ ਅਸੀਂ ਤੁਹਾਨੂੰ 300 ਰੁਪਿਆ ਦਿੰਨੇ। ਫਿੱਟੇ ਮੂੰਹ ਤੁਹਾਡਾ। ਕਹਿੰਦੇ 6000 ਰੁਪਿਆ ਕਿਸਾਨ ਨੂੰ ਸਾਲ ਦਾ ਦਿੰਨੇ। ਬੱਕਰੀ ਹੈ ਨਾ ਬੱਕਰੀ, ਉਹ 6000 ਰੁਪਏ ਦਾ ਮਹੀਨੇ ਦਾ ਸਮਾਨ ਖਾ ਜਾਂਦੀ ਹੈ। ਤੁਸੀਂ ਪੰਜਾਬ ਦੇ ਕਿਸਾਨ ਨੂੰ ਸਾਲ ਦਾ 6000 ਰੁਪਇਆ ਕਿਸਾਨ ਨਿਧੀ ਯੋਜਨਾ ਦੇ ਤਹਿਤ ਦੇ ਕੇ ਸਾਡੇ ਤੇ ਅਹਿਸਾਨ ਕਰਨਾ ਚਾਹੁੰਦੇ ਹੋ? ਪੰਜਾਬ ਦਾ ਕਿਸਾਨ ਐਮਐਸਪੀ ਮੰਗ ਰਿਹਾ ਹੈ, ਸਰਕਾਰੀ ਖਰੀਦ ਸਾਨੂੰ ਦਿਓ। ਔਰ ਇਹ ਜਿਹੜੇ ਮਨਸ਼ੇ ਹੈ ਕਿ ਸਰਕਾਰੀ ਖਰੀਦ ਖਤਮ ਹੋ ਜਾਏ, ਤੁਹਾਨੂੰ ਪਤਾ ਹੈ 80,000 ਕਰੋੜ ਰੁਪਇਆ ਕਣਕ ਤੇ ਝੋਨੇ ਦਾ ਆਏ ਵਾਰੀ ਪੰਜਾਬ ਚ ਆ ਜਾਂਦਾ ਖਰੀਦ ਦਾ। 80,000 ਕਰੋੜ ਦੇ ਨਾਲ ਸਾਡੇ ਸ਼ਹਿਰਾਂ ਤੇ ਬਾਜ਼ਾਰਾਂ 'ਚ ਤੇ ਪੈਲਸਾਂ 'ਚ ਰੌਣਕਾਂ ਲੱਗਦੀਆਂ। ਜੇ ਕਿਸਾਨ ਪੰਜਾਬ ਦਾ ਮਰ ਗਿਆ, ਪੰਜਾਬ ਦਾ ਹਰ ਵਪਾਰ ਖਤਮ ਹੋ ਜਾਏਗਾ।